ਮਾਤਮ ਤੇ ਦੁੱਖ ਭਰੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਬਰਨਾਲਾ ਦੇ ਪਿੰਡ ਮਹਿਲ ਖੁਰਦ ਤੋਂ, ਜਿੱਥੋਂ ਦੇ ਜੰਮਪਲ ਨੌਜਵਾਨ ਸਵਰਨ ਸਿੰਘ ਦੀ ਇਟਲੀ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਅੱਜ ਚੌਵੀ ਦਿਨਾਂ ਬਾਅਦ ਨੌਜਵਾਨ ਸਵਰਨ ਸਿੰਘ ਦੀ ਮ੍ਰਿਤਕ ਦੇਹ ਜਿਵੇਂ ਹੀ ਜੱਦੀ ਪਿੰਡ ਘਰ ਪਹੁੰਚੀ ਤਾਂ ਪਰਿਵਾਰ ਸਦਮੇ ਵਿੱਚ ਚਲਾ ਗਿਆ। ਹਰ ਅੱਖ ਨਮ ਨਜ਼ਰ ਆਈ। ਪਰਿਵਾਰ ਦੇ ਵੱਲੋਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਗਮਗੀਨ ਮਾਹੌਲ ਵਿੱਚ ਨੌਜਵਾਨ ਦਾ ਸੰਸਕਾਰ ਕੀਤਾ ਗਿਆ। ਪਰਿਵਾਰ ਮੁਤਾਬਕ ਸਵਰਨ ਸਿੰਘ ਸੱਤ ਸਾਲ ਪਹਿਲਾਂ ਰੋਜੀ ਰੋਟੀ ਦੀ ਭਾਲ ਵਿੱਚ ਇਟਲੀ ਗਿਆ ਸੀ। ਸੱਤ ਸਾਲ ਵਿੱਚੋਂ ਇੱਕ ਵਾਰ ਵੀ ਪੰਜਾਬ ਨਹੀਂ ਆਇਆ ਤੇ ਹੁਣ ਪੰਜਾਬ ਆਉਣ ਦੀ ਤਿਆਰੀ ਕਰ ਰਿਹਾ ਸੀ। ਇਸ ਤੋਂ ਪਹਿਲਾਂ ਕਿ ਉਹ ਪੰਜਾਬ ਆਂਦਾ, ਹਾਰਟ ਅਟੈਕ ਦੇ ਨਾਲ ਉਸ ਦੀ ਇਟਲੀ ਵਿੱਚ ਹੀ ਮੌਤ ਹੋ ਗਈ। ਅੱਜ ਸੱਤ ਸਾਲ ਬਾਅਦ ਸਵਰਨ ਸਿੰਘ ਇਟਲੀ ਤੋਂ ਪੰਜਾਬ ਲਾਸ਼ ਬਣ ਕੇ ਆਇਆ। ਪਿੰਡ ਵਾਸੀਆਂ ਮੁਤਾਬਕ ਨੌਜਵਾਨ ਦੀ ਮ੍ਰਿਤਕ ਦੇਹ ਵਿਦੇਸ਼ ਤੋਂ ਪਿੰਡ ਲਿਆਉਣ ਦੇ ਲਈ ਲੱਖਾਂ ਰੁਪਏ ਖਰਚ ਕਰਨੇ ਪਏ। ਕੇਂਦਰ ਅਤੇ ਪੰਜਾਬ ਦੀ ਸਰਕਾਰ ਨੇ ਪੀੜਤ ਪਰਿਵਾਰ ਦੀ ਕੋਈ ਮਦਦ ਨਹੀਂ ਕੀਤੀ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਰਕਾਰਾਂ ਨੂੰ ਅਜਿਹੇ ਪੀੜਤ ਪਰਿਵਾਰਾਂ ਦੀ ਮਦਦ ਦੇ ਲਈ ਕੋਈ ਕਾਨੂੰਨ ਜਾਂ ਪਾਲਿਸੀ ਬਣਾਉਣੀ ਚਾਹੀਦੀ ਹੈ।
ਇਹ ਸਾਡੇ ਚਾਚਾ ਸੀ ਜੀ ਸਵਰਨ ਸਿੰਘ ਉਰਫ ਟੋਟੂ। ਇਹ ਤਕਰੀਬਨ ਸੱਤ ਕੁ ਸਾਲ ਪਹਿਲਾਂ ਇਟਲੀ ਦੇ ਵਿੱਚ ਗਏ ਸੀਗੇ। ਉੱਥੇ ਇਹਨਾਂ ਦਾ ਕੰਮਕਾਰ ਵਧੀਆ ਚੱਲ ਰਿਹਾ ਸੀਗਾ, ਪੱਕੇ ਵੀ ਹੋ ਗਏ ਸੀਗੇ। ਸੱਤ ਸਾਲ ਲਗਾਤਾਰ ਇਹਨਾਂ ਨੇ ਲਾਏ ਨੇ ਤੇ ਸੱਤਾਂ ਸਾਲਾਂ ਦੇ ਵਿੱਚ ਕਦੇ ਵੀ ਇਹ ਛੁੱਟੀ ਨਹੀਂ ਆਏ। ਹੁਣ ਆਉਣਾ ਸੀ ਇਹਨਾਂ ਨੇ ਆਹ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਵਿਆਹ ਕਰਾਉਣ ਆਉਣਾ ਸੀਗਾ ਇਹਨਾਂ ਨੇ, ਪਰ ਅਚਾਨਕ ਹੀ ਸੱਤ ਅੱਠ ਤਰੀਕ ਦੀ ਰਾਤ ਨੂੰ ਇਹਨਾਂ ਨੂੰ ਜਦੋਂ ਇਹ ਆ- ਮਤਲਬ ਆਪਣੇ ਅੱਧੀ ਕੁ ਰਾਤ ਹੋਈ ਵੀ ਸੀ, ਰਾਤ ਦਾ ਇੱਕ ਕੁ ਵੱਜਿਆ ਪਿਆ ਸੀਗਾ, ਉੱਧਰਲੇ ਇਹਨਾਂ ਦੇ ਤਕਰੀਬਨ ਸੀਗਾ ਅੱਠ ਸਾਢੇ ਅੱਠ ਦਾ ਟਾਈਮ। ਇਹ ਜਦੋਂ ਕੰਮ ਤੋਂ ਆਏ ਨੇਗੇ, ਉੱਥੇ ਇਹਨਾਂ ਨੇ ਆ ਕੇ ਆਪਦਾ ਰੋਟੀ ਪਾਣੀ ਬਣਾਉਣਾ ਸੀਗਾ, ਆਟਾ ਗੁੰਨਣ ਲੱਗੇ ਨੇ। ਆਟਾ ਗੁੰਨਣ ਲੱਗਿਆਂ ਨੂੰ ਇਹਨਾਂ ਨੂੰ ਅਚਾਨਕ ਕੋਈ ਅਟੈਕ ਆਇਆਗਾ, ਜਿਸ ਦੇ ਕਾਰਨ ਇਹ ਪਿੱਛੇ ਨੂੰ ਜਾ ਡਿੱਗੇ ਨੇ। ਤੇ ਜਿਹੜਾ ਇਹਦੇ ਨਾਲ ਦਾ ਕੋਈ ਮੁੰਡਾ ਸੀਗਾ, ਜਦੋਂ ਉਹਨੇ ਆ ਕੇ ਦੇਖਿਆ ਤਾਂ ਇਹ ਡਿੱਗਿਆ ਪਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਲੈ ਗਏ ਨੇ ਤੇ ਜਿਸ ਕਾਰਨ ਇਹਨਾਂ ਦੀ ਉੱਥੇ ਅਟੈਕ ਦੇ ਮਤਲਬ ਮੌਕੇ ਤੇ ਹੀ ਮੌਤ ਹੋ ਗਈ ਸੀ।
ਅੱਜ ਕਾਕਾ ਸਵਰਨ ਸਿੰਘ ਜੋ ਇਟਲੀ ਦੇ ਵਿੱਚ ਆਪਣੀ ਮਿਹਨਤ ਮਜ਼ਦੂਰੀ ਕਰਨ ਵਾਸਤੇ ਗਿਆ ਸੀ, ਉਹਦੇ ਨਾਲ ਹਾਰਟ ਅਟੈਕ ਦੇ ਨਾਲ ਉਸ ਦੀ ਮੌਤ ਹੋਈ ਆ। ਤਕਰੀਬਨ ਵੀਹ ਦਿਨ ਬਾਅਦ ਉਸ ਦੀ ਲਾਸ਼ ਸਾਡੇ ਪਿੰਡ ਨਗਰ ਮਹਿਲ ਖੁਰਦ ਵਿੱਚ ਪਹੁੰਚੀ ਹੈ। ਗਰੀਬ ਪਰਿਵਾਰ ਆ, ਸਰਕਾਰਾਂ ਨੂੰ ਮੈਂ ਬੇਨਤੀ ਇਹ ਕਰਦਾ ਵੀ ਲੰਬੀਆਂ ਰਕਮਾਂ ਖਰਚ ਕਰਕੇ ਗਰੀਬ ਪਰਿਵਾਰ ਬਾਹਰੋਂ ਡੈੱਡ ਬਾਡੀਆਂ ਨਹੀਂ ਮੰਗਾ ਸਕਦੇ। ਇਹਨੂੰ ਪਹਿਲ ਦੇ ਆਧਾਰ ਤੇ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਇਹਦਾ ਖਰਚਾ ਚੁੱਕਣਾ ਚਾਹੀਦਾ। ਕੋਈ ਕਾਨੂੰਨ ਐਸਾ ਬਣਾਉਣਾ ਚਾਹੀਦਾ ਜਿਹੜੇ ਸਾਡੇ ਲੋਕ ਗਰੀਬ ਪਰਿਵਾਰ ਦੇ ਚਾਹੇ ਜਨਰਲ ਵਰਗ ਦੇ ਨੇ, ਬਾਹਰੋਂ ਪੈਸਾ ਨਹੀਂ ਖਰਚ ਸਕਦੇ, ਉਹ ਆਪਣੀ ਡੈੱਡ ਬਾਡੀ ਤੇ ਪੈਸਾ ਨਹੀਂ ਖਰਚ ਸਕਦੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਖਰਚਾ ਕਰਨਾ ਚਾਹੀਦਾ ਹੈ।